ਸਤਿਗੁਰ ਮੇਰੇ ਕਲਮ ਹੱਥ ਤੇਰੇ,
ਵੀਡੀਓ ਦੇਖ ਕੇ ਵੀਰ ਉਹਨਾਂ ਨਾਲ ਸੰਪਰਕ ਕਰ ਲਿਓ, ਨੰਬਰ ਦਵਾਂਗੇ ਵੀਰ ਜੀ ਉਹਨਾਂ ਦਾ। ਵੀਰ ਜੀ, ਜਿਵੇਂ ਤੁਸੀਂ ਕਹਿੰਦੇ ਹੋ
ਹੂੰ
ਕਲਮ ਹੱਥ ਤੇਰੇ,
ਕਿ ਸਾਡਾ ਸਮਾਨ, ਸਾਡੀ ਕੁਆਲਿਟੀ,
ਹੂੰ
ਬੰਦਗੀ ਵਾਲੇ ਲੇਖ ਲੇਖ ਦੇ।
ਹਨਾ, ਸਾਡਾ ਰੇਟ ਬਾਜ਼ਾਰ ਨਾਲ ਮਿਲਾਓ,
ਹੂੰ
ਸਤਿਗੁਰ ਮੇਰੇ ਕਲਮ ਹੱਥ ਤੇਰੇ,
ਠੀਕ ਹੈ ਨਾ? ਤੇ ਉਹਤੇ ਆਪਾਂ ਬੇਸ ਤੇ ਗੱਲ ਕਰੀਏ, ਜਿਵੇਂ ਇਹ ਸੋਫੇ ਨੇ, ਹਨਾ, ਦੇਖਣ ਨੂੰ ਬਹੁਤ ਪਿਆਰ ਲੱਗਦੇ।
ਹਾਂਜੀ
ਮੈਂ ਕਹਾਂ ਵੀਰ ਨੂੰ ਆ ਜਾ, ਥੋੜਾ ਅੱਗੇ ਆ ਜਾਓ।
ਕਲਮ ਹੱਥ ਤੇਰੇ, ਉਹ ਬੰਦਗੀ ਵਾਲੇ ਲੇਖ ਲੇਖ ਦੇ।
ਤੇ ਇਹਦਾ ਕੀ ਇਹਦਾ ਰੇਟ ਰਹਿੰਦਾ ਗਾ ਇਸ ਚੀਜ਼ ਦਾ ਜੀ?
ਵੀਰ ਜੀ, ਪਹਿਲਾਂ ਦੇਖੋ ਇਹ ਸੋਫਾ ਆ ਗਿਆ ਆਪਣਾ 7 ਸੀਟਰ।
ਸਤਿਗੁਰ
ਠੀਕ ਹੈ ਜੀ।
ਇਹ ਵਾਲਾ ਦੋ ਪੱਤੀਆਂ ਆ ਗਈਆਂ, ਟੇਬਲ ਆ ਗਿਆ, ਨਾਲ ਸੋਫਾ ਆ ਗਿਆ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਮਾਰਕਾ ਦੇਖੋ ਆਪਾਂ ਨੂੰ ਪਤਾ ਨਹੀਂ ਕੀ ਚੱਲਦਾ ਕੀ ਚੱਲਦਾ, ਠੀਕ ਹੈ ਨਾ।
ਬੰਦਗੀ ਵਾਲੇ ਲੇਖ ਸਤਿਗੁਰ
ਇਹ ਆਪਾਂ ਨੂੰ 12,000 ਰੁਪਏ ਦਾ ਪੈਂਦਾ ਸੋਫਾ। ਇਹਦੇ ਉੱਪਰ ਗਲਾਸ ਆਪਾਂ ਰੱਖ ਕੇ ਦੇਵਾਂਗੇ।
ਇਹਦੇ ਉੱਪਰ ਗਲਾਸ ਰੱਖ ਕੇ
ਹਾਂ, ਇਹਦੇ ਵਿੱਚ ਕਲਰ ਆਪਸ਼ਨ ਨੇ ਆਪਣੇ ਕੋਲ, ਕੋਈ ਵੀ ਕਲਰ ਲਗਵਾ
ਕਲਮ
ਉਹ ਜਿਹੜਾ ਕਲਰ ਅਗਲਾ, ਹਾਂ,
ਲਓ। ਹਾਂ, ਕੋਈ ਵੀ ਕਲਰ ਆਪਾਂ ਲਗਵਾ ਸਕਦੇ ਹਾਂ ਇਹਦੇ ਉੱਪਰ ਆਪਾਂ।
ਬੰਦਗੀ ਵਾਲੇ।
ਇਹ ਵਾਲੀ ਚੀਜ਼ ਇਹ 12 ਦੀ ਰੇਂਜ 'ਚ ਪੈਂਦਾ ਠੀਕ ਹੈ।
ਬੋਲੋ ਮਾਵਾ ਮੇਰੇ
ਇਹ ਹੁਣ ਦੇਖੋ, ਪਤਾ ਗੱਲ ਕੀ, ਦੇਖੋ ਕੱਲਾ ਆਪਣੇ ਤੇ ਨਹੀਂ, ਲੋਕ ਵੀਡੀਓ ਵਗੈਰਾ ਦੇਖਦੇ ਨੇ ਉਹ।
ਵਾਹ ਵਾਹ।
ਹਾਂ,
ਬਾਕੀ ਵੀਰ, ਜਿਵੇਂ ਇਹ ਥੋੜਾ ਇਹ ਲੈਦਰ ਚ ਆ ਜਾਂਦਾ ਕਿ ਮਿਕਸਿੰਗ ਲੈਦਰ ਹੈ ਇਹ ਜੀ?
ਹੱਥ ਤੇਰੇ ਬੰਦਗੀ ਵਾਲੇ।
ਨਹੀਂ, ਉਹ ਚਾਹੇ ਆਪਾਂ ਲੈਦਰ ਲਗਵਾ ਲਓ ਜੀ, ਚਾਹੇ ਆਪਾਂ
ਅੱਛਾ ਜੀ।
ਭਾਈ ਵੀ ਬੋਲਿਆ ਕਰੋ।
ਵੈਲਵਟ ਲਗਵਾ ਲਓ।